ਭਾਜੜਾਂ ਪੈ ਜਾਂਦੀਆਂ ਨੇ। ਤੜਕਸਾਰ ਹੀ ਜਦੋਂ ਅ, ਅਜਨਾਲਾ ਥਾਣੇ ਦੇ ਬਾਹਰ ਰੱਖੀ ਬੰਬਨੁਮਾ ਵਸਤੂ ਨੂੰ ਦੇਖਿਆ ਜਾਂਦਾ ਹੈ ਤਾਂ ਥਾਣੇ ਦੇ ਬਾਹਰ ਭਾਜੜਾਂ ਪੈ ਜਾਂਦੀਆਂ ਨੇ, ਕਿਉਂਕਿ ਐਨ ਬਿਲਕੁਲ ਅ, ਪੁਲਿਸ ਥਾਣੇ ਦੇ ਬਾਹਰ ਹੀ ਇਹ ਬੰਬਨੁਮਾ ਵਸਤੂ ਜਿਹੜੀ ਹੈ ਦੱਸਿਆ ਜਾਂਦਾ ਕਿ ਰੱਖੀ ਗਈ ਹੈ, ਜਿਸ ਤੋਂ ਬਾਅਦ ਜਦੋਂ ਪੁਲਿਸ ਦੇ ਨਜ਼ਰੀ ਚੜ੍ਹਦੀ ਹੈ ਤਾਂ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲੈ ਲਿਆ ਜਾਂਦਾ ਹੈ। ਪੂਰੇ ਦਾ ਪੂਰਾ ਇਲਾਕਾ ਸੀਲ ਕਰ ਦਿੱਤਾ ਗਿਆ ਹੈ, ਟ੍ਰੈਫਿਕ ਨੂੰ ਰੋਕ ਦਿੱਤਾ ਗਿਆ ਹੈ, ਇੱਧਰ ਕਿਸੇ ਵੀ ਵਿਅਕਤੀ ਨੂੰ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ, ਪੂਰੇ ਦਾ ਪੂਰਾ ਰਸਤਾ ਸੀਲ ਕਰ ਦਿੱਤਾ ਗਿਆ ਹੈ। ਔਰ ਪੁਲਿਸ ਥਾਣੇ ਦੇ ਅੰਦਰ ਹਫੜਾ ਤਫੜੀ ਮਚ ਜਾਂਦੀ ਹੈ ਜਦੋਂ ਇੱਕ ਬੋਰੇ ਦੇ ਵਿੱਚ ਪਈ ਹੋਈ ਬੰਬਨੁਮਾ ਚੀਜ਼ ਨੂੰ ਥਾਣੇ ਦੇ ਬਿਲਕੁਲ ਬਾਹਰ ਦੇਖਿਆ ਜਾਂਦਾ ਹੈ ਤਾਂ ਉਸੇ ਸਮੇਂ ਭਾਜੜਾਂ ਪੈ ਜਾਂਦੀਆਂ ਨੇ, ਕਿਉਂਕਿ ਪਹਿਲਾਂ ਵੀ ਤਰਨਤਾਰਨ ਦੇ ਵਿੱਚ ਵੀ ਤੁਹਾਨੂੰ ਪਤਾ ਹੋਵੇਗਾ ਕਿ ਇੱਕ ਇਸੇ ਤਰੀਕੇ ਦੇ ਨਾਲ ਹੀ ਥਾਣੇ ਦੇ ਉੱਪਰ ਹਮਲਾ ਕੀਤਾ ਗਿਆ ਸੀ, ਜਦੋਂ ਉੱਥੇ ਵੀ ਅਜਿਹੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਪੁਲਿਸ ਕਾਫੀ ਮੁਸ਼ਤੈਦ ਹੋਈ ਹੈ, ਮੁਸ਼ਤੈਦੀ ਦਿਖਾ ਰਹੀ ਹੈ। ਤਾਂ ਜਦੋਂ ਪੁਲਿਸ ਨੂੰ ਅਜਿਹੀ ਕੋਈ ਵੀ ਸੂਚਨਾ ਜਾਂ ਅਜਿਹੀ ਕੋਈ ਵੀ ਵਸਤੂ ਦਿਖਦੀ ਹੈ ਤਾਂ ਤੁਰੰਤ ਪੁਲਿਸ ਐਕਸ਼ਨ ਦੇ ਵਿੱਚ ਆ ਜਾਂਦੀ ਹੈ, ਹਰਕਤ ਦੇ ਵਿੱਚ ਆ ਜਾਂਦੀ ਹੈ। ਤਾਂ ਅਜਿਹੀ ਹੀ ਤਸਵੀਰ, ਅਜਿਹੀ ਹੀ ਵਸਤੂ ਜਦੋਂ ਪੁਲਿਸ ਨੂੰ ਦਿਖੀ ਅਜਨਾਲਾ ਥਾਣਾ ਦੇ ਬਿਲਕੁਲ ਬਾਹਰ ਤੜਕਸਾਰ ਜਦੋਂ ਪੁਲਿਸ ਮੁਲਾਜ਼ਮਾਂ ਦੇ ਅੱਖੀਂ ਉਹ ਵਸਤੂ ਪੈਂਦੀ ਹੈ ਕਿ ਇੱਕ ਬੰਬਨੁਮਾ ਚੀਜ਼ ਜਿਹੜੀ ਹੈ ਥਾਣੇ ਦੇ ਬਿਲਕੁਲ ਬਾਹਰ ਰੱਖੀ ਹੋਈ ਹੈ, ਕਿਉਂਕਿ ਇੱਕ ਤਾਂ ਸਰਹੱਦੀ ਏਰੀਆ ਹੈ ਅਜਨਾਲਾ, ਅੰਮ੍ਰਿਤਸਰ, ਅਜਨਾਲਾ, ਵੇਰਕਾ, ਇਹ ਸਾਰਾ ਬਾਰਡਰ ਦਾ ਏਰੀਆ, ਸਰਹੱਦੀ ਏਰੀਆ, ਤੇ ਜਦੋਂ ਇੱਥੇ ਕੋਈ ਵੀ ਹਲਚਲ ਹੁੰਦੀ ਹੈ, ਨਿੱਕੀ ਜਿੰਨੀ ਹਲਚਲ ਹੁੰਦੀ ਹੈ ਤਾਂ ਉਹ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ। ਸੋ ਇਸੇ ਕਰਕੇ ਪੁਲਿਸ ਉੱਥੇ ਜ਼ਿਆਦਾ ਮੁਸ਼ਤੈਦੀ ਦਿਖਾਉਂਦੀ ਹੈ, ਜ਼ਿਆਦਾ ਹਰਕਤ ਦੇ ਵਿੱਚ ਆ ਜਾਂਦੀ ਹੈ। ਤਾਂ ਜਦੋਂ ਪੁਲਿਸ ਨੂੰ ਇਸ ਚੀਜ਼ ਦਾ ਪਤਾ ਲੱਗਦਾ, ਪੁਲਿਸ ਨੇ ਜਦੋਂ ਇਹ ਚੀਜ਼ ਦੇਖੀ, ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ, ਅਸੀਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਪੁਲਿਸ ਭੱਜ ਰਹੀ ਹੈ, ਪੁਲਿਸ ਰਸਤਾ ਜਿਹੜਾ ਉਹ ਸੀਲ ਕਰ ਰਹੀ ਹੈ ਕਿ ਕੋਈ ਵੀ ਆਵਾਜਾਈ ਇੱਧਰ ਨਾ ਹੋਵੇ। ਜੇਕਰ ਅਜਿਹੀ ਗੱਲ ਸੱਚ ਹੋਈ, ਵਾਕਿਆ ਕਿ ਉਹ ਬੰਬ ਵਰਗੀ ਕੋਈ ਸ਼ੈ ਹੋਈ, ਤਾਂ ਕੋਈ ਵੱਡਾ ਧਮਾਕਾ ਹੋ ਸਕਦਾ ਹੈ, ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਕਿਸੇ ਦਾ ਵੀ ਇਸ ਦੇ ਵਿੱਚ ਨੁਕਸਾਨ ਹੋ ਸਕਦਾ ਹੈ। ਸੋ ਇਸ ਕਰਕੇ ਪੁਲਿਸ ਨੇ ਰਸਤਾ ਜਿਹੜਾ ਸੀਲ ਕਰ ਦਿੱਤਾ ਗਿਆ ਔਰ ਬੰਬ ਸਕੁਐਡ ਦੀਆਂ ਟੀਮਾਂ ਜਿਹੜੀਆਂ ਨੇ ਉਹ ਬੁਲਾਈਆਂ ਗਈਆਂ ਨੇ ਕਿ ਆਣ ਕੇ ਇਸ ਵਸਤੂ ਦੀ ਜਾਂਚ ਕੀਤੀ ਜਾਵੇ। ਤਾਂ ਬੰਬ ਸਕੁਐਡ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਵਸਤੂ ਕੀ ਹੈ, ਕਿਸੇ ਤਰੀਕੇ ਦਾ ਕੋਈ ਰਾਕਟ ਹੈ, ਕੋਈ ਹੋਰ ਕੋਈ ਸਮਗਰੀ ਸਮਗਰੀ ਹੈ ਜਾਂ ਹੋਰ ਕੋਈ ਚੀਜ਼ ਹੈ ਜਾਂ ਆਰ ਡੀ ਐਕਸ ਆ, ਇਹ ਅਜੇ ਤੱਕ ਪਤਾ ਨਹੀਂ ਲੱਗ ਪਾਇਆ। ਫਿਲਹਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਤੜਕਸਾਰ ਹੀ ਪੁਲਿਸ ਨੂੰ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਅਜਨਾਲਾ ਥਾਣੇ ਦੇ ਬਿਲਕੁਲ ਬਾਹਰ ਇੱਕ ਬੰਬਨੁਮਾ ਵਸਤੂ ਨੂੰ ਦੇਖਿਆ ਜਾਂਦਾ ਹੈ, ਇੱਕ ਅਜਿਹੀ ਚੀਜ਼ ਨੂੰ ਦੇਖਿਆ ਜਾਂਦਾ ਹੈ ਜਿਹੜੀ ਕਿ ਰੌਂਗਟੇ ਖੜੇ ਕਰ ਦਿੰਦੀ ਹੈ। ਉਸ ਤੋਂ ਬਾਅਦ ਪੁਲਿਸ ਨੇ ਪੂਰੇ ਦਾ ਪੂਰਾ ਇਲਾਕਾ ਸੀਲ ਕਰ ਦਿੱਤਾ ਗਿਆ ਹੈ, ਇੱਧਰ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚ ਰਹੇ ਨੇ, ਬੰਬ ਸਕੁਆਡ ਦੀਆਂ ਟੀਮਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ ਔਰ ਜਿਹੜਾ ਬੰਬ ਵਾਲਾ ਏਰੀਆ, ਜਿਹੜਾ ਇੱਥੇ ਬੰਬ ਵਰਗੀ ਵਸਤੂ ਜਿੱਥੇ ਰੱਖੀ ਹੋਈ ਆ, ਉਹ ਜਿਹੜਾ ਏਰੀਆ ਹੈ ਉਸ ਨੂੰ ਮਿੱਟੀ ਦੇ ਤੋੜਿਆਂ ਦੇ ਨਾਲ ਕਵਰ ਕਰ ਦਿੱਤਾ ਗਿਆ। ਜੀ ਹਾਂ, ਤੋੜਿਆਂ ਦੇ ਵਿੱਚ ਮਿੱਟੀ ਭਰ ਕੇ ਉਹਨੂੰ ਕਵਰ ਕਰ ਦਿੱਤਾ ਗਿਆ, ਕਿਉਂਕਿ ਕੋਈ ਵੀ ਅਣਸੁਖਾਵੀਂ ਘਟਨਾ ਅਬਲ ਤਾਂ ਨਾ ਵਾਪਰੇ, ਜੇ ਵਾਪਰਦੀ ਹੈ ਤਾਂ ਉਹ ਫਿਰ ਇੰਨੇ ਕੁ ਦਾਇਰੇ ਦੇ ਵਿੱਚ ਰਵੇ, ਉਸ ਤੇ ਕੰਟਰੋਲ ਹੋ ਸਕੇ। ਫਿਲਹਾਲ ਬੰਬ ਸਕੁਐਡ ਦੀਆਂ ਟੀਮਾਂ ਸੱਦੀਆਂ ਹੋਈਆਂ ਨੇ, ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਵਸਤੂ ਚੀਜ਼ ਬੰਬਨੁਮਾ ਦਿਖਣ ਵਾਲੀ ਚੀਜ਼ ਜਿਹੜੀ ਹੈ ਆਖਰਕਾਰ ਕਿੱਥੋਂ ਆਈ, ਉਹ ਵੀ ਐਨ ਥਾਣੇ ਦੇ ਬਿਲਕੁਲ ਬਾਹਰ। ਇਹ ਸਵਾਲ ਵੀ ਖੜੇ ਹੁੰਦੇ ਨੇ, ਸ਼ੱਕ ਦੇ ਘੇਰੇ ਦੇ ਵਿੱਚ ਵੀ ਆਉਂਦੀ ਹੈ, ਕਿਉਂਕਿ ਅਜਨਾਲਾ ਥਾਣਾ ਜਿਹੜਾ ਹੈ ਬਿਲਕੁਲ ਬਾਰਡਰ ਦਾ ਏਰੀਆ ਹੈ, ਬਿਲਕੁਲ ਐਨ ਪਾਕਿਸਤਾਨ ਬਾਰਡਰ ਦੇ ਉੱਪਰ ਇਹ ਏਰੀਆ ਹੈ, ਤਾਂ ਇੱਥੇ ਅਜਿਹੀ ਹਰਕਤ ਹੋਣੀ ਕਈ ਸਵਾਲ ਖੜੇ ਕਰ ਦਿੰਦੀ ਹੈ। ਕਿਉਂਕਿ ਪਹਿਲਾਂ ਅਸੀਂ ਤਰਨਤਾਰਨ ਏਰੀਏ ਦੇ ਵੀ ਵਿੱਚ ਵੇਖਿਆ, ਜਦੋਂ ਇੱਕ ਹਮਲਾ ਕਰ ਦਿੱਤਾ ਗਿਆ ਸੀ ਇੱਕ ਪੁਲਿਸ ਥਾਣੇ ਤੇ, ਤਾਂ ਉਸ ਤੋਂ ਬਾਅਦ ਇਸ ਇਦਾਂ ਦੇ ਮਾਮਲਿਆਂ ਨੂੰ ਲੈ ਕੇ ਪੁਲਿਸ ਬਹੁਤ ਸਰਗਰਮ ਹੈ, ਬੜੀ ਐਕਸ਼ਨ ਦੇ ਵਿੱਚ ਹੈ। ਤਾਂ ਇਸੇ ਤਰੀਕੇ ਦੇ ਨਾਲ ਜਦੋਂ ਇਹ ਚੀਜ਼ ਦੇਖੀ ਗਈ ਤਾਂ ਪੁਲਿਸ ਨੇ ਤੁਰੰਤ ਐਕਸ਼ਨ ਲਿਆ, ਮੌਕੇ ਤੇ ਬੰਬ ਸਕੁਐਡ ਦੀ ਟੀਮ ਨੂੰ ਬੁਲਾਇਆ ਗਿਆ ਔਰ ਇਹ ਇਲਾਕਾ ਜਿਹੜਾ ਆ ਪੂਰੇ ਦਾ ਪੂਰਾ।